ਸਾਵਣ ਦੇ ਵਰਤ ਰੱਖਣ ਵਾਲੇ ਇੱਕ ਵਾਰ ਜ਼ਰੂਰ ਸੁਣੋ, ਝੱਲਣਾ ਪੈ ਸਕਦਾ ਹੈ ਭਾਰੀ ਨੁਕਸਾਨ। ਸਾਵਣ ਦਾ ਮਹੀਨਾ ਭਗਵਾਨ ਸ਼ਿਵ ਨੂੰ ਬਹੁਤ ਪਿਆਰਾ ਹੈ। ਭਗਵਾਨ ਸ਼ਿਵ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕਰਨ ਲਈ ਲੋਕ ਸਾਵਣ ਦੇ ਸੋਮਵਾਰ ਨੂੰ ਵਰਤ ਰੱਖਦੇ ਹਨ ਅਤੇ ਭਗਵਾਨ ਸ਼ਿਵ ਦੀ ਪੂਜਾ ਕਰਦੇ ਹਨ। ਮੰਨਿਆ ਜਾਂਦਾ ਹੈ ਕਿ ਵਰਤ ਰੱਖਣ ਨਾਲ ਮਨਚਾਹੇ ਵਰਦਾਨ ਪ੍ਰਾਪਤ ਹੁੰਦੇ ਹਨ। ਇਸ ਲਈ ਕਈ ਲੋਕ ਬਿਨਾਂ ਕੁਝ ਖਾਧੇ ਪੀਤੇ ਦਿਨ ਭਰ ਵਰਤ ਰੱਖਦੇ ਹਨ। ਅਜਿਹਾ ਕਰਨਾ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਇਸ ਨਾਲ ਗੈਸ, ਐਸਿਡਿਟੀ, ਸਿਰ ਦਰਦ ਅਤੇ ਉਲਟੀ ਹੋ ਸਕਦੀ ਹੈ। ਨੰਬਰ ਇੱਕ, ਖਾਲੀ ਪੇਟ ਚਾਹ ਦਾ ਸੇਵਨ ਹਰ ਤਰ੍ਹਾਂ ਨਾਲ ਨੁਕਸਾਨਦਾਇਕ ਹੈ। ਸਾਵਣ ਅਤੇ ਨਵਰਾਤਰੀ 'ਚ ਲੋਕ ਹੋਰ ਕੁਝ ਨਹੀਂ ਖਾਂਦੇ, ਸਗੋਂ ਦਿਨ ਭਰ ਚਾਹ ਪੀਂਦੇ ਹਨ, ਜਿਸ ਨਾਲ ਗੈਸ ਅਤੇ ਐਸਿਡਿਟੀ ਹੋ ਸਕਦੀ ਹੈ। ਇੱਕ ਤੋਂ ਦੋ ਕੱਪ ਪੀਣ ਵਿੱਚ ਕੋਈ ਸਮੱਸਿਆ ਨਹੀਂ ਹੈ, ਪਰ ਚਾਹ ਪਾਣੀ ਵਾਂਗ ਪੀਣ ਨਾਲ ਵੀ ਖਾਲੀ ਪੇਟ ਕਈ ਸਮੱਸਿਆਵਾਂ ਨੂੰ ਸੱਦਾ ਦੇ ਸਕਦਾ ਹੈ। ਨੰਬਰ ਦੋ, ਖੱਟੇ ਫਲ। ਵਰਤ ਦੌਰਾਨ ਖਾਲੀ ਪੇਟ ਨਿੰਬੂ ਜਾਤੀ ਦੇ ਫਲਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕਰੋ। ਇਹਨਾਂ ਦੀ ਬਜਾਏ ਕੇਲਾ, ਸੇਬ, ਤਰਬੂਜ ਵਰਗੇ ਫਲਾਂ ਨੂੰ ਜਗ੍ਹਾ ਦਿਓ। ਸਵੇਰੇ ਖਾਲੀ ਪੇਟ ਸੰਤਰਾ, ਮੌਸੰਮੀ, ਨਿੰਬੂ ਜਾਂ ਹੋਰ ਅਜਿਹੇ ਖੱਟੇ ਫਲਾਂ ਦਾ ਸੇਵਨ ਕਰਨ ਨਾਲ ਐਸਿਡਿਟੀ ਅਤੇ ਗੈਸ ਹੋ ਸਕਦੀ ਹੈ। ਨੰਬਰ ਤਿੰਨ, ਤਲੇ ਹੋਏ ਭੋਜਨ। ਆਮ ਦਿਨਾਂ ਦੇ ਮੁਕਾਬਲੇ ਲੋਕ ਵਰਤ ਦੇ ਦੌਰਾਨ ਜ਼ਿਆਦਾ ਤਲਿਆ ਹੋਇਆ ਭੋਜਨ ਖਾਂਦੇ ਹਨ, ਜੋ ਨਾ ਸਿਰਫ ਸਿਹਤ ਲਈ ਮਾੜਾ ਹੁੰਦਾ ਹੈ, ਸਗੋਂ ਇਸ ਨਾਲ ਗੈਸ, ਐਸਿਡਿਟੀ ਵਰਗੀਆਂ ਸਮੱਸਿਆਵਾਂ ਨੂੰ ਵੀ ਇਹ ਸੱਦਾ ਦਿੰਦਾ ਹੈ। ਇਸ ਲਈ ਇਹਨਾਂ ਚੀਜ਼ਾਂ ਦਾ ਘੱਟ ਤੋਂ ਘੱਟ ਸੇਵਨ ਕਰੋ। ਖਾਲੀ ਪੇਟ ਨਾ ਰਹੋ, ਸਗੋਂ ਤਲੇ ਹੋਏ ਖਾਣ ਦੀ ਬਜਾਏ ਫਲ, ਮੇਵੇ ਅਤੇ ਤਰਲ ਖੁਰਾਕ ਨੂੰ ਥਾਂ ਦਿਓ। ਨੰਬਰ ਚਾਰ, ਖਾਲੀ ਪੇਟ ਰਹਿਣਾ। ਪਰਮਾਤਮਾ ਪ੍ਰਤੀ ਆਪਣੀ ਸ਼ਰਧਾ ਦਿਖਾਉਣ ਲਈ ਵਰਤ ਰੱਖਣਾ ਠੀਕ ਹੈ, ਪਰ ਬਿਨਾਂ ਖਾਧੇ ਪੀਤੇ ਰਹਿਣਾ ਇੱਕ ਤਰ੍ਹਾਂ ਨਾਲ ਆਪਣੀ ਸਿਹਤ ਨਾਲ ਖਿਲਵਾੜ ਕਰਨਾ ਹੈ। ਇਸ ਨਾਲ ਕਮਜ਼ੋਰੀ, ਸਿਰ ਦਰਦ, ਗੈਸ, ਐਸਿਡਿਟੀ ਅਤੇ ਉਲਟੀ ਹੋ ਸਕਦੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਭਗਵਾਨ ਸ਼ਿਵ ਜੀ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।